ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੁੱਪ ਇਸ ਕਰਕੇ ਨਹੀਂ ਸੀਗੇ ਵੀ ਸਾਡੇ ਕੋਲੇ ਕੋਈ ਗੱਲ ਰੱਖਣ ਨੂੰ ਗੱਲ ਨਹੀਂ ਹੈ, ਜਾਂ ਸਾਡੇ ਕੋਲੇ ਪਾਉਣ ਨੂੰ ਵੀਡੀਓ ਨਹੀਂ ਹੈਗੀਆਂ ਜਾਂ ਫੋਟੋਆਂ ਨਹੀਂ ਹੈਗੀਆਂ। ਚੁੱਪ ਇਸ ਕਰਕੇ ਸੀ, ਸਾਨੂੰ ਕਈ ਇੱਦਾਂ ਦੇ ਸਿੰਘਾਂ ਦੇ ਵੀ ਫੋਨ ਆਏ, ਪਰਿਵਾਰਾਂ ਦੇ ਫੋਨ ਵੀ ਆਏ ਵੀ ਭਾਈ ਸਾਹਿਬ ਵੀ ਜਿਹੜੀ ਗੱਲਬਾਤ ਸੀ ਉਹ ਤੁਸੀਂ ਕੀਤੀ, ਵੀ ਇਹਨੂੰ ਆਪਾਂ ਜ਼ਿਆਦਾ ਲਮਕਾਈਏ ਨਾ, ਤੇ ਇਸ ਚੀਜ਼ ਨੂੰ ਰੋਕ ਕੇ ਜੇ ਤੁਸੀਂ ਕੋਈ ਕਾਰਵਾਈ ਕਰਨੀ ਹੋਈ ਉਹ ਤੁਸੀਂ ਕਰ ਦਿਓ, ਇੱਦਾਂ ਆਪਾਂ ਵਾਰ-ਵਾਰ ਇਹਨਾਂ ਨੂੰ ਨਾ ਕਰੀਏ। ਇੱਕ ਬੀਬੀ ਦੀ, ਅੰਮ੍ਰਿਤਧਾਰੀ ਬੀਬੀ ਜਿਹਦੇ ਕੇਸ ਕੀ ਸਜਾਈ ਹੋਈ ਆ, ਉਹਦੀ ਇੱਕ ਵੀਡੀਓ ਵਾਇਰਲ ਹੁੰਦੀ ਆ ਸਾਰਿਆਂ ਪੇਜਾਂ ਤੇ ਤੇ ਪ੍ਰੈਸ ਚੈਨਲਾਂ ਤੇ। ਉਹਦੇ ਵੱਲੋਂ ਉਹਦੇ ਵੱਲੋਂ ਇਲਜ਼ਾਮ ਲਾਏ ਜਾਂਦੇ ਲੱਖੇ ਬਾਬੇ ਤੇ ਵੀ ਇਹਨੇ ਉੱਥੇ ਆਹ ਕੁਛ ਕੀਤਾ, ਉਹਨੇ ਮੱਛੀਆਂ ਖਾਧੀਆਂ, ਇੱਦਾਂ ਉੱਦਾਂ ਦੀਆਂ ਗੱਲਾਂ ਬਾਤਾਂ ਹੋਈਆਂ। ਤੇ ਬਕਾਇਦਾ ਬੀਬੀ ਨੇ ਮੇਰਾ ਨਾਂ ਲਿਆ ਵੀਡੀਓ ਦੇ ਵਿੱਚ ਵੀ ਅਮ੍ਰਿਤਪਾਲ ਸਿੰਘ ਮਹਿਰੋਂ ਤੱਕ ਪਹੁੰਚਦੀ ਕਰਨੀ ਚਾਹੁੰਦੀ ਵੀਡੀਓ। ਮੈਂ ਉਸ ਵੀਡੀਓ ਦੇ ਉੱਤੇ ਕੋਈ ਗੱਲਬਾਤ ਨਹੀਂ ਕੀਤੀ, ਸਿਰਫ ਵੀਡੀਓ ਪਾ ਕੇ ਜ਼ਰੂਰ ਕਿਹਾ ਸੀ ਮੇਰੇ ਤੱਕ ਪਹੁੰਚ ਗਈ, ਕਿਉਂਕਿ ਮੈਨੂੰ ਭੇਜ ਬਹੁਤ ਜਾਣੇ ਰਹੇ ਸੀ। ਮੈਂ ਕਿਹਾ ਵੀ ਪਹੁੰਚ ਗਈ ਮੇਰੇ ਤੱਕ। ਇਹਨਾਂ ਸਾਰੀਆਂ ਵੀਡੀਓ ਦੇ ਵਿੱਚ ਮੈਂ ਕੋਈ ਇਹਨਾਂ ਤੇ ਇਲਜ਼ਾਮ ਲਾਇਆ ਹੋਵੇ ਤਾਂ ਦੱਸੋ। ਮੈਂ ਉਹ ਗੱਲਾਂ ਕੀਤੀਆਂ ਜਿਹੜੀਆਂ ਵਾਪਰ ਚੁੱਕੀਆਂ ਨੇ। ਗੱਲ ਚਰਨ ਘਾਟ ਵਾਲੇ ਮਸਲੇ ਤੋਂ ਸ਼ੁਰੂ ਹੁੰਦੀ ਆ, ਜੱਸੀ ਦੀ ਵੀਡੀਓ ਤੇ ਆ ਕੇ ਖਤਮ ਹੋ ਜਾਂਦੀ ਆ। ਫੇਰ ਕਈ ਬੱਚਿਆਂ ਨੇ ਸਾਡੇ ਤੱਕ ਪਹੁੰਚ ਕੀਤੀ। ਹੁਣ ਆਉਂਦੀ ਆ ਗੱਲਬਾਤ ਇਹਨਾਂ ਦੀ ਪੰਜ ਤਰੀਕ ਵਾਲੇ ਇਕੱਠ ਤੇ, ਜਿਹੜਾ ਅੱਜ ਇਕੱਠ ਹੋਇਆ। ਹਾਲਾਂਕਿ ਅਸੀਂ ਵੀ ਉੱਥੇ ਨੇੜੇ ਤੇੜੇ ਸੀ, ਪਹਿਲਾਂ ਤਾਂ ਇਰਾਦਾ ਸੀ ਇਕੱਠ ਦੇ ਵਿੱਚ ਜਾਣ ਦਾ। ਐਡੇ ਡਰੂ ਬੰਦੇ ਨਹੀਂ ਹੈਗੇ ਅਸੀਂ ਬਾਬਿਆ ਲੱਖਿਆ, ਐਡੇ ਡਰੂ ਬੰਦਾ ਨਹੀਂ ਹੈ ਮੈਂ ਵੀ ਜਿਹੜਾ ਜੇ ਤੂੰ ਕਵੇਂ ਤੁਹਾਡੇ ਚੋਂ ਵੀ ਇੱਕ ਬਾਬੇ ਨੇ ਬੋਲਿਆ ਸੀ ਵੀ ਉਹ ਇੱਥੇ ਆ ਕੇ ਦਿਖਾਵੇ, ਇਹ ਭੁੱਲ ਜਾਓ ਤੁਸੀਂ। ਮੈਂ ਜੋ ਗੱਲ ਵੀ ਕੀਤੀ ਆ ਗਰਾਊਂਡ ਲੈਵਲ ਤੇ ਰਹਿ ਕੇ ਕੀਤੀ ਆ, ਤੇ ਮੈਨੂੰ ਮੌਤ ਮੂਤ ਦਾ ਡਰ ਨਹੀਂ ਹੈ ਕਿ ਵੀ ਜੇ ਤੁਸੀਂ ਇਹ ਸਾਧ ਸਾਰੇ ਇਕੱਠੇ ਹੋ ਕੇ ਕਹਿ ਦੋਗੇ ਵੀ ਮਹਿਰੋਂ ਵਾਲਾ ਸਾਡੇ ਸਾਹਮਣੇ ਆ ਕੇ ਟਿਕ ਨਹੀਂ ਸਕਦਾ। ਮੈਂ ਤਾਂ ਤੁਹਾਨੂੰ ਪੁੱਛਦਾ ਵੀ ਲੱਖਿਆ, ਤੂੰ ਤਾਂ ਸੁਨੇਹਾ ਬਾਬੇ ਜੋਨੀ ਰਾਹੀਂ ਇਹ ਪਹੁੰਚਦਾ ਕੀਤਾ ਸੀ ਵੀ ਮਹਿਰੋਂ ਵਾਲੇ ਨੂੰ ਕਹਦੇ ਭਾਣ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ, ਤੇ ਫਿਰ ਆਪਣੇ ਵਾਹਣ ਦੇ ਵਿੱਚ ਪੁਲਿਸ ਤੇ ਦੂਜੇ ਬਾਬੇ ਕਿਹਨੇ ਵਾੜ ਲਏ ਬਈ? ਵਾਹਣ ਇੱਕੋ ਜਿਹੇ ਹੋ ਸਕਦੇ, ਤੈਨੂੰ ਕਿਹਾ ਸੀ ਨਾ ਨਸਲ ਦਾ ਫਰਕ ਆ। ਆ ਵੇਖ ਲੈ ਵੀ ਮੈਂ ਤਾਂ ਇਕੱਲਾ ਹੀ ਸੀਗਾ, ਇਕੱਲਾ ਹੈਗਾ, ਇਕੱਲਾ ਹੀ ਰਹੂੰਗਾ, ਤੇ ਆ ਤੂੰ ਦੂਜੇ ਵਿੱਚ ਕਿਉਂ ਵਾੜ ਲਏ? ਨਾਲੇ ਪੁਲਿਸ ਵਾੜ ਲਈ ਵਿੱਚ। ਹੁਣ ਪੁਲਿਸ ਨੂੰ ਕਹਿਤਾ ਵੀ ਇਹਦੇ ਤੇ ਕਾਰਵਾਈ ਕਰੋ। ਉਹ ਵਿੱਚ ਬਾਬਾ ਬਲਵੀਰ ਸਿੰਘ ਵੀ ਬੋਲੀ ਜਾਂਦਾ, ਵੀ ਕਹੀ ਜਾਂਦਾ ਵੀ ਜਿਵੇਂ ਚੰਦੂ ਦੇ ਪਤਾ ਨਹੀਂ ਕੀ ਨਕੇਲ ਪਾ ਕੇ ਜਾਂ ਕਿਹਨੂੰ ਬੰਨ੍ਹ ਕੇ ਲਿਆਂਦਾ ਸੀ, ਅਸੀਂ ਆਪਦੀ ਕਾਰਵਾਈ ਕਰਾਂਗੇ। ਬਾਬਾ ਬਲਵੀਰ ਸਿੰਘ ਜੀ, ਆਪਣਾ ਇਹ ਮਸਲਾ ਨਹੀਂ ਹੈਗਾ, ਆਪਣਾ ਸਿਸਟਮ ਨਹੀਂ।